ਮਾਨ ਸਾਹਿਬ, ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਜ਼ਿਆਦਾ ਨੈਗੇਟਿਵ ਹੋ ਜਾਂਦੇ ਹੋ ਇਸ ਚੀਜ਼ ਨੂੰ ਲੈ ਕੇ? ਤੁਸੀਂ ਹਿੰਦੂਤਵ ਦੀ ਵੀ ਗੱਲ ਕੀਤੀ, ਪਰ ਜੇ ਪੰਜਾਬ ਦੀ ਵੀ ਗੱਲ ਕੀਤੀ ਜਾਵੇ, ਮੈਂ ਭਾਵੇਂ ਹਿੰਦੂ ਹਾਂ, ਪਰ ਪੰਜਾਬ ਤੇ ਮੈਨੂੰ ਲੱਗਦਾ ਮੇਰਾ ਵੀ ਉਨਾ ਹੀ ਹੱਕ ਹੈ ਜਿੰਨਾ ਇੱਕ ਸਿੱਖ ਦਾ ਹੈ।
ਬਿਲਕੁਲ ਜੀ, ਤੁਸੀਂ ਬਹੁਤ ਸੋਹਣੇ ਲੱਗਦੇ ਹੋ ਸਾਨੂੰ ਤੇ ਇਹ ਤੁਹਾਡੇ 'ਤੇ ਤਾਂ ਕੋਈ ਇਤਰਾਜ਼ ਨਹੀਂ ਹੈ। ਕਦੇ ਇਤਰਾਜ਼ ਤੁਹਾਡੇ 'ਤੇ ਕੀਤਾ ਹੀ ਨਹੀਂ ਅਸੀਂ।
ਹਾਲੇ ਵੀ ਤੁਸੀਂ ਖਾਲਿਸਤਾਨ ਦੇ ਸਪੋਰਟ ਦੇ ਵਿੱਚ ਹੋ ਕਿ ਖਾਲਿਸਤਾਨ ਜਿਹੜਾ ਹੈ ਉਹ ਬਣਨਾ ਚਾਹੀਦਾ?
ਖਾਲਿਸਤਾਨ ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਸਿੱਖਾਂ ਦੀ ਹਮੇਸ਼ਾ ਡਿਮਾਂਡ ਰਹੀ ਹੈ ਕਿ ਅਸੀਂ ਅਲੱਗਾ ਮੁਲਕ ਚਾਹੁੰਦੇ ਹਾਂ, ਸੰਤਾਲੀ ਤੋਂ ਪਹਿਲਾਂ ਵੀ ਸਾਡੇ ਲੀਡਰਸ ਨੇ ਸਾਡੇ ਨਾਲ ਧੋਖਾ ਕੀਤਾ ਹੈ ਅਤੇ ਅੰਗਰੇਜ਼ਾਂ ਨੇ ਵੀ ਧੋਖਾ ਕੀਤਾ, ਕਿਉਂਕਿ ਅੰਗਰੇਜ਼ਾਂ ਨੇ ਅਠਾਰਾਂ ਸੌ ਉਣਾਨਵੇਂ ਦੀ ਜਿਹੜੀ ਟਰੀਟੀ ਹੋਈ ਸੀ ਸਿੱਖਾਂ ਦੇ ਨਾਲ, ਉਹਨਾਂ ਨੇ ਕਿਹਾ ਸੀਗਾ ਕਿ ਤੁਹਾਡਾ ਰਾਜ ਅਸੀਂ ਮੁਅੱਤਲ ਕਰਦੇ ਹਾਂ, ਸਸਪੈਂਡ ਕਰਦੇ ਹਾਂ। ਜਿਹੜੀ ਚੀਜ਼ ਸਸਪੈਂਡ ਕੀਤੀ ਜਾਵੇ ਉਸ ਨੂੰ ਰੀਇਨਸਟੇਟ ਕੀਤਾ ਜਾਂਦਾ ਹੈ, ਅਤੇ ਅੰਗਰੇਜ਼ ਨੇ ਕਿਉਂ ਨਹੀਂ ਸਾਡਾ ਰਾਜ ਰੀਇਨਸਟੇਟ ਕੀਤਾ? ਅਤੇ ਅਸੀਂ ਬਿਲਕੁਲ ਕਿਸੇ ਮਜ਼ਹਬ ਦੇ ਖਿਲਾਫ ਹੈ ਨਹੀਂ ਗੇ, ਅਸੀਂ ਆਪਣੇ ਨੈਸ਼ਨੈਲਿਟੀ ਦੇ ਵਿੱਚ ਰਹਿਣਾ ਚਾਹੁੰਦੇ ਹਾਂ ਅਤੇ ਇਹਦੇ 'ਚ ਕੋਈ ਹਰਜ ਨਹੀਂ ਜੇ ਹਿੰਦੂਆਂ ਨੂੰ ਹਿੰਦੁਸਤਾਨ ਮਿਲ ਗਿਆ, ਮੁਸਲਮਾਨਾਂ ਨੂੰ ਪਾਕਿਸਤਾਨ ਮਿਲ ਗਿਆ, ਜੇ ਸਿੱਖਾਂ ਨੂੰ ਆਪਣਾ ਮੁਲਕ ਖਾਲਿਸਤਾਨ ਮਿਲ ਜੂਗਾ ਤਾਂ ਮੈਂ ਸਮਝਦਾ ਇਹ ਬਹੁਤ ਬਿਹਤਰੀ ਹੋਊ, ਕਿਉਂ ਕਰਕੇ ਇਹ ਬਫਰ ਸਟੇਟ ਬਣ ਜੂਗੀ। ਇਸਲਾਮਿਕ ਪਾਕਿਸਤਾਨ ਦੇ ਕੋਲ ਨਿਊਕਲੀਅਰ ਵੈਪਨਸ ਹੈਗੇ ਹੈ, ਹਿੰਦੂ ਇੰਡੀਆ ਦੇ ਕੋਲ ਨਿਊਕਲੀਅਰ ਵੈਪਨਸ ਹੈ, ਚੀਨ ਦੇ ਕੋਲ ਨਿਊਕਲੀਅਰ ਵੈਪਨਸ ਨੇ ਅਤੇ ਇੱਕ ਦੂਜੇ ਦੇ ਨਾਲ ਅੜੇ ਹੋਏ ਹੈ। ਅਤੇ ਜੇ ਬਫਰ ਸਟੇਟ ਬਣ ਗਿਆ ਤਾਂ ਫਿਰ ਇਹ ਇੱਕ ਦੂਜੇ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰ ਸਕਣਗੇ। ਇਹ ਸਾਰਾ ਏਰੀਆ ਪੀਸ ਅਮਨ ਦਾ ਹੋ ਜੂ, ਜਿਹਦੇ ਵਿੱਚ ਹਿੰਦੂ ਵੀ ਠੀਕ ਰਹਿਣਗੇ, ਮੁਸਲਮਾਨ ਵੀ ਠੀਕ ਰਹਿਣਗੇ, ਪਾਕਿਸਤਾਨ ਦੇ ਵੀ ਮੁਸਲਮਾਨ ਪੰਜਾਬੀ ਠੀਕ ਰਹਿਣਗੇ। ਤਾਂ ਇਹ ਬਹੁਤ ਵਧੀਆ ਸਲੂਸ਼ਨ ਹੈ। ਅਤੇ ਅਸੀਂ ਹੁਣ ਇਸ ਤਰ੍ਹਾਂ ਨਹੀਂ ਰਹਿ ਸਕਦੇ ਕਿ ਜਦੋਂ ਮੋਦੀ ਨੇ ਆਪਣੀ ਪਾਲਿਸੀ ਬਣਾ ਲਈ ਹੈ ਕਿ ਸਿੱਖਾਂ ਨੂੰ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਹੈ ਉਹਨਾਂ ਨੂੰ ਕੈਨੇਡਾ ਦੇ ਵਿੱਚ ਮਾਰ ਦਿਓ, ਜੇ ਉਹ ਅਮਰੀਕਾ ਦੇ ਵਿੱਚ ਹੈ ਉੱਥੇ ਅਟੈਂਪਟ ਕਰੋ ਉਹਨਾਂ ਨੂੰ ਅਸੈਸੀਨੇਟ ਕਰਨ ਦੀ, ਜੇ ਵਲਾਇਤ ਦੇ ਵਿੱਚ ਹੈਗੇ ਆ ਉਹਨਾਂ ਨੂੰ ਜ਼ਹਿਰ ਦੇ ਕੇ ਮਾਰ ਦਿਓ, ਜੇ ਪਾਕਿਸਤਾਨ ਦੇ ਵਿੱਚ ਹੈਗੇ ਆ ਉੱਥੇ ਇਹਨਾਂ ਨੂੰ ਸ਼ੂਟ ਕਰ ਦਿਓ। ਪਰ ਮੇਰਾ ਮਤਲਬ ਤੇ ਇੱਥੇ ਜੇ ਹਰਿਆਣੇ ਦੇ ਵਿੱਚ ਹੈਗੇ ਆ ਜਾਂ ਪੰਜਾਬ 'ਚ ਹੈ, ਉਹਨਾਂ ਨੂੰ ਮਾਰ ਦਿਓ, ਇਹ ਅਸੀਂ ਬਰਦਾਸ਼ਤ ਨਹੀਂ ਕਰਦੇ ਜੀ। ਮਾਫ ਕਰਨਾ, ਤੁਹਾਨੂੰ ਚੰਗਾ ਲੱਗੇ ਮਾੜਾ ਲੱਗੇ, ਅਸੀਂ ਇਸ ਜ਼ੁਲਮ ਨੂੰ ਬਰਦਾਸ਼ਤ ਕਰਦੇ ਨਹੀਂ, ਨਾ ਅਸੀਂ ਕਰਾਂਗੇ।
ਅੱਛਾ ਮਾਨ ਸਾਹਿਬ, ਮੇਰੇ ਸਹਿਯੋਗੀ ਸਵਾਲ ਕਰਨਗੇ, ਪਰ ਤੁਸੀਂ ਇੱਥੇ ਪਾਕਿਸਤਾਨ ਦਾ ਜ਼ਿਕਰ ਕੀਤਾ ਹੈ। ਪਾਕਿਸਤਾਨ ਦੇ ਹਾਲਾਤ ਦੇਖੋ ਨਾ ਕੀ ਬਣੇ ਹੋਏ ਨੇ।
ਕੁਛ ਵੀ ਹੋਣ ਜੀ, ਇਹ ਮੇਰਾ ਮਤਲਬ ਹੈ ਉਦੋਂ ਨਹੀਂ ਸੀ ਦੇਣਾ, ਉਦੋਂ ਇੰਡੀਆ ਨਹੀਂ ਸੀ ਟੁੱਟਿਆ, ਉਦੋਂ ਪੰਜਾਬ ਟੁੱਟ ਗਿਆ ਸੀਗਾ। ਪੰਜਾਬ ਨੂੰ ਤੋੜਿਆ ਗਿਆ ਨਹਿਰੂ, ਗਾਂਧੀ ਤੇ ਇਹ ਸਾਰਿਆਂ ਨੇ, ਤੇ ਹਿੰਦੁਸਤਾਨ ਦਾ ਕੋਈ ਨੁਕਸਾਨ ਨਹੀਂ ਹੋਇਆ, ਸਾਡੇ ਪੰਜਾਬ ਦਾ ਨੁਕਸਾਨ ਹੋਇਆ। ਤਾਂ ਮੈਂ ਵੀ ਪਾਕਿਸਤਾਨ ਤੋਂ ਹੀ ਹਾਂ, ਤਾਂ ਮੈਂ ਪਾਕਿਸਤਾਨ ਨੂੰ ਬੁਰਾ ਨਹੀਂ ਕਹੂੰਗਾ।